ਸਤਿ ਸ੍ਰੀ ਅਕਾਲ ਜੀ ਅ ਪੰਜਾਬ ਦੇ ਦੇਸ਼ ਦੇ ਹਾਲਾਤ ਜੋ ਬਣੇ ਆ ਕਿਉਂਕਿ ਪੰਜਾਬ ਇੱਕ ਬਾਰਡਰ ਸੂਬਾ ਹੈ ਇੱਕ ਪਾਸੇ ਅਸੀਂ ਆਪ ਦੇ ਸੁਰੱਖਿਆ ਬਲਾਂ ਨਾਲ ਖਲੋਤੇ ਆ ਦੇਸ਼ ਵਾਸੀਆਂ ਨਾਲ ਖਲੋਤੇ ਆ ਔਰ ਪਾਕਿਸਤਾਨ ਨਾਲ ਇੱਕ ਬਹੁਤ ਵੱਡੀ ਲੜਾਈ ਲੜ ਰਹੇ ਆ ਇਨਸਾਨੀਅਤ ਖਾਤਰ 테ਰਰਿਜ਼ਮ ਦੇ ਖਿਲਾਫ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਨੂੰ ਡਰਾਮਾ ਨਟਕੀ ਤੋਂ ਸਵਾਏ ਕੋਈ ਕੰਮ ਨਹੀਂ ਰਹਿ ਗਿਆ ਕੱਲ ਇਹ ਐਡੇ ਬੇਸ਼ਰਮ ਸਰਕਾਰ ਹੈ ਕਿ ਕੱਲ ਹੀ ਇਹ ਹਾਈ ਕੋਰਟ ਚ ਹੱਥ ਖੜੇ ਕਰਕੇ ਮੁੜੇ ਆ ਬੀਬੀਐਮਪੀ ਦੇ ਮਸਲੇ ਚ ਪਾਣੀ ਦੇਣ ਦੇ ਮਸਲੇ ਚ ਉੱਥੇ ਤਾਂ ਬਹਿਸ ਨਹੀਂ ਕੀਤੀ ਚੱਜ ਨਾਲ ਉੱਥੇ ਜਾ ਕੇ ਤੁਸੀਂ ਮੰਨ ਕੇ ਆਏ ਹੋ ਕਿ ਅਸੀਂ ਹਰਿਆਣੇ ਪਾਣੀ ਦੇ ਦਿਆਂਗੇ ਪਿਛਲੇ 3 ਸਾਲ ਤੋਂ ਤੁਸੀਂ ਪਾਣੀ ਦੇ ਰਹੇ ਹੋ ਜਦੋਂ ਕੇਜਰੀਵਾਲ ਸਾਹਿਬ ਕਹਿੰਦੇ ਸੀ ਕਿ ਦਿੱਲੀ ਨੂੰ ਪਾਣੀ ਦੇਣਾ ਹੈ ਉਦੋਂ ਤਾਂ ਭਗਵੰਤ ਮਾਨ ਸਾਹਿਬ ਸੁੱਤੇ ਪਏ ਸੀ ਮੈਂ ਮੁੱਦੇ ਤਾਂ ਨਹੀਂ ਪਹਿਲਾਂ ਚੁੱਕਦਾ ਸੀ ਕੀ ਠੀਕ ਹੈ ਬੜਾ ਗੰਭੀਰ ਮੁੱਦਾ ਇਹ ਸੰਵੇਦਨਸ਼ੀਲ ਮੁੱਦਾ ਹੈ ਪੰਜਾਬ ਨੂੰ ਪਾਣੀਆਂ ਦੀ ਲੋੜ ਹੈ ਪੰਜਾਬ ਡਸਨਟ ਹੈਵ ਅ ਡ੍ਰੋਪ ਆਫ ਵਾਟਰ ਟੂ ਸ਼ੇਅਰ ਮਗਰ ਸਿਰਫ ਤੇ ਸਿਰਫ ਨਟੰਕੀ ਸਿਆਸਤ ਡਰਾਮੇਬਾਜ਼ੀ ਤਕਸੀਮੇ ਧੋਕੇ ਰਹਿ ਜੋ ਕੰਮ ਪਹਿਲਾਂ ਤੁਸੀਂ ਤਾੜੇ ਲਾਏ ਬੀਐਮਬੀ ਬੀਬੀਐਮਬੀ ਚਲੋ ਕੁਝ ਨਹੀਂ ਬੋਲੇ ਅਸੀਂ ਕਿ ਤਾੜੇ ਲਾਤੇ ਸੀਐਮ ਨੇ ਵਿਜ਼ਿਟ ਕਰਤੀ ਪਤਾ ਹੀ ਨਹੀਂ ਸੀ ਇਹਨਾਂ ਤਾਲਿਆਂ ਦਾ ਕੀ ਮੁੱਲ ਹੈ ਜ਼ੀਰੋ ਮੁੱਲ ਹੈ ਔਰ ਜਾ ਕੇ ਤੁਸੀਂ ਹਾਈ ਕੋਰਟ 'ਚ ਹੱਥ ਖੜੇ ਕਰਤੇ 1 ਮਿੰਟ 'ਚ ਉੱਥੇ ਕਹਤਾ ਨਹੀਂ ਅਸੀਂ ਤਾਂ ਪੰਜਾਬ ਪੁਲਸ ਲਈ ਸੀ ਸਿਰਫ ਲਾਅ ਐਂਡ ਆਰਡਰ ਕਰਕੇ ਉਹਨਾਂ ਨੇ ਵੀ ਕਹਤਾ ਹਾਂ ਭਾਈ ਜੇ ਲਾਅ ਐਂਡ ਆਰਡਰ ਲਈ ਲਾਈ ਹੈ ਤਾਂ ਠੀਕ ਹੈ ਅੱਜ ਨਵਾਂ ਡਰਾਮਾ ਸ਼ੁਰੂ ਕਰਤਾ ਅਰਜੋਤ ਪਹਿਨ ਅਰਜੋਤ ਪਹਿਨ ਬੜਾ ਵੱਡਾ ਡਰਾਮੇ ਬਾਜ਼ ਹੈ ਜਦੋਂ ਕੇਜਰੀਵਾਲ ਦੀ ਧਰਨਾ ਮਾਰਿਆ ਸੀ ਉਹ ਵੀਡੀਓ ਮੈਂ ਸ਼ੇਅਰ ਕਰੂੰਗਾ ਉਹਦੇ ਡਰਾਮੇ ਕਈ ਵਾਰੀ ਨੰਗੇ ਹੋਏ ਆ ਅੱਜ ਜਾ ਕੇ ਤਾਲਾ ਫੇਰ ਕਿੱਥੇ ਲਾਤਾ ਇੱਕ ਸਤਲੁਜ ਭਵਨ ਹੈ ਰੈਸਟ ਹਾਊਸ ਹੈ ਬੀਬੀਐਮਪੀ ਦਾ ਜਿੱਥੇ ਚੇਅਰਮੈਨ ਵਿజిਟ ਕਰ ਰਿਆ ਉੱਥੇ ਜਾ ਕੇ ਤੁਸੀਂ ਤਾਲਾ ਲਾਤਾ ਔਰ ਡਰਾਮਾ ਰਚਣ ਲੱਗੇ ਕਿ ਅਸੀਂ ਪਾਣੀ ਨਹੀਂ ਦੇਣਾ ਫਿਰ ਭਾਈ ਕੱਲ ਹਾਈ ਕੋਰਟ ਚ ਕਿਉਂ ਸੁੱਤੇ ਸੀ ਹਾਈ ਕੋਰਟ ਚ ਕਿਉਂ ਨਹੀਂ ਇਹ ਹਾ ਦਾ ਨਾਰਾ ਮਾਰਿਆ ਕਿ ਨਹੀਂ ਅਸੀਂ ਪਾਣੀ ਨਹੀਂ ਦੇ ਸਕਦੇ ਉੱਥੇ ਤਾਂ ਮੰਨ ਕੇ ਆ ਗਏ ਸਾਰੀ ਗੱਲਾਂ ਬਿਲਕੁਲ ਕਮਜ਼ੋਰੀ ਵਾਲਾ ਕੰਮ ਵਿਖਾ ਕੇ ਤੁਸੀਂ ਉੱਥੋਂ ਹੱਥ ਖੜੇ ਕਰਕੇ ਮੁੜਿਆ ਹੋ ਔਰ ਮੈਂ ਅੱਜ ਇਹ ਬੇਨਤੀ ਕਰਦਾ ਕਿ ਜਦੋਂ ਦੇਸ਼ ਜੇ ਲੜਾਈ ਲੱਗੀ ਹੋਵੇ ਦੇਸ਼ ਦੂਜੇ ਪਾਕਿਸਤਾਨ ਨਾਲ ਲੜਾਈ ਲੜ ਰਿਆ ਹੋਵੇ ਮੈਂ ਚੀਫ ਮਿਨਿਸਟਰ ਸਾਹਿਬ ਨੂੰ ਸਖਤ ਲਫ਼ਜ਼ਾਂ ਚ ਇਸ ਗੱਲ ਦੀ ਚੇਤਾਵਨੀ ਦਿੰਦਾ ਕਿ ਜੋ ਤੁਸੀਂ ਖੇਡ ਖੇਡ ਰਹੇ ਹੋ ਇਹ ਪਾਕਿਸਤਾਨ ਦੇ ਹੱਥ ਲਿਖੇ ਉਹਨਾਂ ਦੇ ਹੱਥ ਮਜ਼ਬੂਤ ਕਰਨ ਲਈ ਖੇਡ ਰਹੇ ਹੋ ਤੁਸੀਂ ਦੇਸ਼ ਨਾਲ ਨਹੀਂ ਖਲੋਤੇ ਹੋ ਔਰ ਮੈਂ ਦੇਸ਼ ਦੀ ਸਰਕਾਰ ਨੂੰ ਬੇਨਤੀ ਕਰਦਾ ਕਿ ਇਹ ਅੱਜ ਪਹਿਲਾਂ ਇੱਕ ਕੰਮ ਤਾਂ ਮੁਕਾ ਲਓ ਇੱਥੇ ਤਾਂ ਨਵੇਂ ਡਰਾਮੇ ਸ਼ੁਰੂ ਹੋਏ ਖੜੇ ਆ ਇਹ ਡੀਜੀਪੀ ਪੰਜਾਬ ਦੇ ਸੁੱਤੇ ਪਏ ਇਹਨਾਂ ਨੂੰ ਡਰਾਮਾ ਹੀ ਸੁਝ ਰਿਆ ਤਾਲਾ ਲਾ ਰਿਆ ਪਾਣੀ ਰੋਕ ਰਿਆ ਪਾਣੀ ਤਾਂ ਰੋਕਣਾ ਹੀ ਨਹੀਂ ਨਾ 2022 ਚ ਰੋਕਿਆ ਨਾ 2023 ਚ ਰੋਕਿਆ ਨਾ 2024 ਚ ਰੋਕਿਆ ਕਿਉਂਕਿ ਉਦੋਂ ਉਦੋਂ ਉਸ ਵੇਲੇ ਤੱਕ ਕੇਜਰੀਵਾਲ ਸਾਹਿਬ ਦਿੱਲੀ ਦੇ ਮੁੱਖ ਮੰਤਰੀ ਸਨ ਤੇ ਹੁਣ ਡਰਾਮਾ ਕਿਉਂ ਇਸ ਤੋਂ ਪਹਿਲਾਂ ਵੀ ਤੁਸੀਂ ਪਾਣੀ ਦਿੱਤਾ ਜਾਂ ਤਾਂ ਕੋਈ ਸਖਤ ਫੈਸਲੇ ਲਓ ਤੁਸੀਂ ਕੀ ਸੁਪਰੀਮ ਕੋਰਟ ਗਏ ਕੱਲ ਦੇ ਹਾਈ ਕੋਰਟ ਦੀ ਹਾਰ ਤੋਂ ਬਾਅਦ ਨਹੀਂ ਮੈਂ ਕਿ ਡਰਾਮਾ ਕਰਨ ਤੇ ਹੋ ਗਏ ਹੋ ਇੱਕ ਪਾਸੇ ਉਥੇ ਬਾਰਡਰ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਚ ਬੰਮ ਡਿੱਗ ਰਹੇ ਆ ਉਥੇ ਰਾਤ ਦਾ ਜੋ ਤਣਾਅ ਦਾ ਮਾਹੌਲ ਬਣਿਆ ਪਿਛਲੇ 2 ਦਿਨਾਂ ਤੋਂ ਤੁਸੀਂ ਸਾਰੇ ਜਾਣ ਰਹੇ ਹੋ ਔਰ ਸਾਡੇ ਮੁੱਖ ਮੰਤਰੀ ਸਾਹਿਬ ਮੰਤਰੀ ਸਾਹਿਬ ਸਰਕਾਰ ਇਹ ਨੇਰੀ ਡਰਾਮੇ ਤੇ ਹੋਈ ਹੈ ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ ਦੇਸ਼ ਦੀ ਸਰਕਾਰ ਨੂੰ ਇਹ ਬੇਨਤੀ ਕਰਦਾ ਪਹਿਲਾਂ ਆਮ ਆਦਮੀ ਪਾਰਟੀ ਵਾਲਿਆਂ ਦਾ ਇਹ ਡਰਾਮੇਬਾਜ਼ੀ ਬੰਦ ਹੋਵੇ ਤੇ ਇਹਨਾਂ ਦਾ ਪਤਾ ਹੀ ਕਰਾ ਲਓ ਕਿਤੇ ਪਾਕਿਸਤਾਨ ਦੇ ਹੱਥਾਂ ਤੇ ਤਾਂ ਨਹੀਂ ਖੇਡ ਰਹੇ ਇਹ ਕਿਉਂਕਿ ਇੱਕ ਪਾਸੇ ਜੰਗ ਔਰ ਦੂਜੇ ਪਾਸੇ ਡਰਾਮਾ ਜਾਂ ਨਹੀਂ ਦੇਣਾ ਪਾਣੀ ਤਾਂ ਫਿਰ ਸਖਤ ਫੈਸਲਾ ਲੋ ਡਰਾਮਾ ਤੁਸੀਂ ਵਿਧਾਨ ਸਭਾ ਚ ਵੀ ਕਰ ਲਿਆ 올 ਪਾਰਟੀ ਮੀਟਿੰਗ ਸੱਦ ਕੇ ਵੀ ਕਰ ਲਿਆ ਕਿਤੇ ਇਹ ਤਾਂ ਦੱਸੋ ਕਿ ਪਿਛਲੇ ਕਿੰਨੇ ਸਮੇਂ ਤੋਂ ਪਾਣੀ ਜਾ ਰਿਹਾ ਔਰ ਤੁਸੀਂ ਕੀ ਰੋਦੇ ਵਾਸਤੇ ਰੋਕਣ ਵਾਸਤੇ 3 ਸਾਲਾਂ ਚ ਕੀ ਕਾਰਵਾਈ ਕੀਤੀ ਹੈ ਜ਼ੀਰੋ ਇਸ ਲਈ ਅੱਜ ਜੋ ਕੁਝ ਹੋ ਰਿਹਾ ਪੰਜਾਬ ਚ ਔਰ ਸਰਕਾਰ ਆਪ ਕਰ ਰਹੀ ਹੈ ਇਹ ਬੜਾ ਹੀ ਚਿੰਤਾ ਦਾ ਵਿਸ਼ਾ ਦਿਸ ਇਸ ਨਾਟ ਸਟੈਂਡਿੰਗ ਵਿਦ ਦ ਨੇਸ਼ਨ ਇਹ ਦੇਸ਼ ਦੀ ਗੱਲ ਦੀ ਇਹ ਦੇਸ਼ ਦੇ ਉਲਟ ਜਾਣ ਦੀਆਂ ਗੱਲਾਂ ਨੇ ਇਹ ਹਾਲਾਤ ਪੈਦਾ ਹੋ ਰਿਹਾ ਇਸ ਲਈ ਮੈਂ ਚਾਹੂੰਗਾ ਕਿ ਜੋ ਦੇਸ਼ ਨਾਲ ਖਲੋਤਾ ਔਰ ਜੋ ਪੰਜਾਬ ਨਾਲ ਖਲੋਤਾ ਉਹ ਤਗੜੇ ਹੋ ਕੇ ਸਰਕਾਰ ਨੂੰ ਸਬਕ ਸਿਖਾਉਣ ਦਾ ਕੰਮ ਕਰੋ ਹਰ ਵੇਲੇ ਡਰਾਮੇ ਤੇ ਨਹੀਂ ਚੱਲਦਾ ਔਸੂਲ ਵੀ ਕੋਈ ਗੱਲ ਹੁੰਦੀ ਔਰ ਆਪਦੇ ਔਸੂਲਾਂ ਤੇ ਕਾਇਮ ਰਹੋ ਫੈਸਲੇ ਸਹੀ ਕਰੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ